2017 ਦੇ ਵਿੱਚ ਹੈਰੀ ਵੀਰ ਨੇ, ਹੈਰੀ ਜਿਹੜੀ ਮੇਰਾ ਇੱਕ ਚੀਜ਼ ਮੇਰੀ ਜ਼ਿੰਦਗੀ ਦਾ, ਜਿਵੇਂ ਹੈਰੀ ਵੀਰ ਬਾਰੇ ਆਪਾਂ ਸਾਰੀ ਗੱਲ ਬਾਅਦ ਚ ਕਰਨੀ ਆ, ਜਾਣੀ ਮੇਰੀ ਕਿਸਮਤ ਇੰਨੀ ਵਧੀਆ, ਤੁਹਾਨੂੰ ਦੱਸਿਆ ਸੀ ਮੈਂ ਹਰ ਇੱਕ ਵਾਰੀ ਕਹਿੰਦਾ ਸਾਡੇ ਘਰ 'ਚ ਗੰਗਾ ਆ ਨਾ, ਆਪਾਂ ਉਹਦੇ 'ਚ ਇਸ਼ਨਾਨ ਕਰ ਲਿਆ, ਆਪਣਾ ਪਰਨ ਤਾਰਾ ਹੋ ਗਿਆ। ਮੇਰੀ ਜ਼ਿੰਦਗੀ ਸੁਧਰੀ ਹਮੇਸ਼ਾ ਤਾਂ ਵੀ ਮੈਂ ਆਪਣੀ ਲਾਈਫ 'ਚ ਮੈਂ ਕਿਸੇ ਬੰਦੇ ਨੂੰ ਫੋਲੋ ਨਹੀਂ ਕੀਤਾ ਇੱਕ ਬੰਦੇ ਤੋਂ ਬਿਨਾਂ, ਹੈਰੀ ਵੀਰ ਤੋਂ। ਜੇ ਉਹਨੇ ਕਹਤਾ ਦੇਣਾ ਤਾਂ ਦੇਣਾ, ਜੇ ਕਹਤਾ ਰਾਤ ਆ ਤਾਂ ਵੀਰੇ ਰਾਤ ਆ ਜੀ, ਸਮਝ ਗਏ? ਇੰਨਾ ਮੈਨੂੰ ਆਪਣੇ ਭਾਈ ਤੇ ਯਕੀਨ ਆ, ਭਾਈ ਬਾਅਦ ਚ ਗੁਰੂ ਪਹਿਲਾਂ, ਮੈਂ ਹਮੇਸ਼ਾ ਕਹਿੰਦਾ, ਠੀਕ ਆ। ਉਹ ਤੋਂ ਬਾਅਦ ਚ ਹੈਰੀ ਵੀਰ ਦਾ ਵਜਨ ਸੀਗਾ ਕੁਇੰਟਲ 8-9 ਕਿਲੋ ਮੈਨੂੰ ਲੱਗਦਾ, ਉਦੋਂ ਉਹਨੂੰ ਬਲਕ ਚ ਬੋਡੀ ਦਾ ਸ਼ੌਂਕ ਸੀਗਾ। ਹੈਰੀ ਵੀਰ ਨੂੰ ਇੱਕਦਮ ਸ਼ੌਂਕ ਪੈ ਗਿਆ, ਪਹਿਲਾਂ ਸ਼ੌਂਕ ਨੂੰ ਪਹਿਲਾਂ ਸੀ, ਸਟੱਡੀ ਉਹਦੀ ਚੱਲ ਰਹੀ ਸੀ। 2016 ਜਾ ਕੇ ਵੀਰਾ ਕਹਿੰਦਾ ਵੀ ਮੈਂ ਕਟਿੰਗ ਕਰਨੀ ਆ 17 ਜਾ ਕੇ, ਠੀਕ ਆ, ਕਿਉਂਕਿ ਮੈਂ ਉਹਦੇ ਹਮੇਸ਼ਾ ਪਿੱਛੇ ਜਾਣੀ ਆ। ਜਿਹੜੀ ਚੀਜ਼ ਅੱਜ ਹੈਰੀ ਵੀਰ ਨੇ ਕਰਤੀ ਤਾਂ ਪਿੰਕਾ ਉਹਦੇ 6 ਮਹੀਨੇ 'ਚ ਸਾਲ 'ਚ ਉਹ ਚੀਜ਼ ਕਰੂਗਾ, ਚਾਹੇ ਜਿੱਥੇ ਮਰਜ਼ੀ ਹੋਵਾਂ, ਜਿਹੜੀ ਮਰਜ਼ੀ ਪੋਜੀਸ਼ਨ 'ਚ ਹੋਵਾਂ, ਕਰੂੰਗਾ ਹੀ ਕਰੂੰਗਾ। ਜੇ ਅੱਜ ਹੈਰੀ ਵੀਰੇ ਨੇ ਆਹ ਚੀਜ਼ ਕਰਤੀ, ਉਹ ਜਾਣੀ ਚ ਤੁਸੀਂ ਕਹਿ ਲਓ ਕਿ ਹੈਰੀ ਵੀਰੇ ਤੋਂ ਬਾਅਦ 'ਚ ਜਿਹੜੀ ਚੀਜ਼ ਉਹਨੇ ਕੀਤੀ ਆ ਤਾਂ ਸਮਝ ਲਓ ਪਿੰਕੇ ਦਾ ਫਿਊਚਰ ਆ, ਉਹ ਪਿੰਕਾ ਉਹ ਕਰੂਗਾ ਹੀ ਕਰੂਗਾ, ਸਮਝ ਗਏ? ਇਹ ਲਿਖਤੀ ਰੂਪ 'ਚ ਆ। ਉਹ ਤੋਂ ਬਾਅਦ 2017 'ਚ ਹੈਰੀ ਵੀਰ ਕਹਿੰਦਾ ਵੀ ਮੈਂ ਕਟਿੰਗ ਕਰਨੀ ਆ। ਕਟਿੰਗ ਲਈ ਉਹ ਬੰਦਾ ਪਹਿਲਾਂ ਤੋਂ ਹੀ ਪੜ੍ਹਨ ਲਿਖਣ ਵਾਲਾ ਬੰਦਾ, ਉਹਨੇ ਸਟੱਡੀ ਕੀਤੀ, ਜੋ ਵੀ ਕੀਤਾ, ਉਹ ਬੰਦੇ ਨੇ ਆਪਣੀ ਕਟਿੰਗ ਸਟਾਰਟ ਕਰਤੀ। ਮੈਂ ਘਰੇ ਬੈਠਾ, ਤੁਹਾਨੂੰ ਮੀਡੀਓਕਰ ਬੰਦੇ ਸੀ, ਜਿਵੇਂ ਫੈਮਿਲੀ ਤੋਂ ਵੈਸੇ ਵਧੀਆ ਸੀ, ਵੈਸੇ ਮਾਈਂਡ ਤੋਂ ਮੀਡੀਓਕਰ ਸੀ, ਵੀ ਖਤਮ ਹੋ ਗਿਆ ਸੀ ਕਰੀਅਰ, ਕੋਈ ਕ੍ਰੇਵਿੰਗ ਨਹੀਂ ਸੀ ਕਿਸੇ ਚੀਜ਼ ਦੀ। ਤੁਹਾਨੂੰ ਬਹੁਤ ਵਧੀਆ ਗੱਲ ਦੱਸ ਕੇ ਜਾਂਦਾ ਮੈਂ, ਤੁਹਾਨੂੰ ਪਰਮਾਤਮਾ ਹੀ ਦੱਸੂਗਾ ਕਿੰਨੀ ਚੀਜ਼ ਆ। ਰੱਬ ਨੂੰ ਪਤਾ ਸੀਗਾ ਵੀ ਇਹ ਬੱਚੇ ਨੇ ਇੱਕ ਖਾਬ ਦੇਖਿਆ ਸੀ, ਵੀ ਇਹਨੇ ਰੇਡਰ ਬਣਨ ਦਾ ਸੁਪਨਾ ਦੇਖਿਆ ਸੀ, ਸਮਝ ਗਏ? ਜਦ ਕਿ ਮੈਂ ਖਤਮ ਹੋ ਚੁੱਕਿਆ ਸੀ ਅੰਦਰੋਂ, ਪਰ ਉਹ ਜਿਹੜੇ ਮੈਂ ਉਹ ਐਨਰਜੀ ਮੈਂ ਕ੍ਰੀਏਟ ਕਰਕੇ ਰੱਖੀ ਆ ਨਾ 3-4 ਸਾਲ, ਪਰਮਾਤਮਾ ਦੀ ਘਰ 'ਚੋਂ ਲਿਖੀ ਗਈ ਸੀ ਉੱਪਰ, ਉਹਨੇ ਸੁਪਨਾ ਪੂਰਾ ਕਰਨਾ ਸੀ। 2017 ਦੇ ਵਿੱਚ ਹੈਰੀ ਵੀਰੇ ਨੇ ਕਟਿੰਗ ਸਟਾਰਟ ਕਰਤੀ। 2 ਕੁ ਮਹੀਨੇ ਦਾ ਮੈਂ ਬਹਿ ਕੇ ਦੇਖਿਆ, ਇੰਨੀ ਮਿਹਨਤ ਕੀਤੀ ਵੀਰੇ ਨੇ ਨਾ, ਉਹਦੀ ਮਿਹਨਤ ਤੁਹਾਨੂੰ ਬਾਅਦ 'ਚ ਦੱਸੂਗਾ ਮੈਂ। ਤੇ ਮੈਂ ਦੇਖਿਆ, ਮੈਂ ਯਾਰ ਵੀ ਵੀਰਾ ਨਾ ਅੰਦਰ ਉਹਨੇ ਡੋਰ ਲੌਕ ਲਾ ਲੈਣਾ, ਜੰਪ ਕਰੀ ਜਾਣੇ, ਜੋ ਵੀ ਉਹਦੀ ਕਾਰਡੀਓ ਸੀ, ਜੋ ਵੀ ਰਨਿੰਗ ਕਰਨੀ, ਉਹਨੇ ਮੈਨੂੰ ਦੇਖ ਦੇਖ ਤੁਹਾਨੂੰ ਦੱਸਿਆ ਸੀ ਪਿੰਕੇ ਨੇ ਕਰਨਾ ਬਾਅਦ 'ਚ। ਮੈਂ ਦੇਖਿਆ, ਮੈਂ ਕਿਹਾ ਵੀ ਮੈਂ ਵੀ ਸਟਾਰਟ ਕਰਤਾ, ਮੈਂ ਕਿਹਾ ਵੀਰੇ ਮੈਂ ਵੀ ਕਰਨਾ ਹਨਾ। ਤੇ ਕਹਿੰਦਾ ਚੱਲ ਕਰ ਤੂੰ ਵੀ ਨਾਲ ਹਨਾ। ਮੈਂ ਵੀ ਕਰੀ ਗਏ, ਨਾਲ ਦੀ ਨਾਲ ਬਾਡੀ ਦਾ ਸ਼ੌਂਕ ਪੈਂਦਾ ਗਿਆ, kabaddi ਦਾ ਮਰ ਗਿਆ, ਬਾਡੀ ਦਾ ਪੈਂਦਾ ਗਿਆ। ਉਹ ਤੋਂ ਬਾਅਦ ਚ ਦੋਨੇ ਵੀਰੇ ਨੇ ਤਾਂ ਪੂਰੀ ਕਟਿੰਗ ਕਰ ਲਈ, ਮੈਂ ਵੀ ਨਾਲ ਸੈੱਟ ਹੋ ਗਿਆ। ਰਨਿੰਗ ਰੁਨਿੰਗ ਕਰੀ ਜਾਣੀ, ਡੰਡ ਬੈਠਕਾਂ ਮਾਰੀ ਜਾਣੀ, ਗਰਾਊਂਡ ਦੀ ਆਦਤ ਪੈ ਗਈ। ਪਹਿਲਾਂ ਤਾਂ ਕਿੱਥੇ ਬਹਿ ਕੇ ਮੁੜਨ ਲੱਗ ਗਏ ਸੀ, ਗਰਾਊਂਡ 'ਚੋਂ ਜਾਣਾ ਬਹਿ ਕੇ ਮੁੜ ਆਉਣਾ ਹਨਾ, ਜਾਣਾ ਬਹਿ ਕੇ ਮੁੜ ਆਉਣਾ। ਪਾਪਾ ਨੂੰ ਵੀ ਇੱਕ ਅੱਗੇ ਪਤਾ ਲੱਗਿਆ ਸੀ ਬੰਦੇ ਮੈਂਟਲੀ ਖਤਮ ਹੋ ਚੁੱਕੇ ਨੇ, ਇਹਨੇ ਕੁਛ ਨਹੀਂ ਕਰਨਾ। ਪਾਪਾ ਨੇ ਇਹ ਕਹਿਤਾ ਸੀ, ਕਹਿੰਦੇ ਵੀ ਤੁਸੀਂ ਪਲੇਅਰ ਨਹੀਂ ਬਣ ਸਕਦੇ। ਮੈਨੂੰ ਕਹਿੰਦੇ ਵੀ ਤੂੰ ਪਲੇਅਰ ਤੂੰ ਬਣ ਨਹੀਂ ਸਕਦਾ, ਤੇਰੀ ਕਿਸਮਤ ਤੈਨੂੰ ਬਣਾ ਦੇਵੇ ਤਾਂ ਕੀ ਕਹਿਣਾ ਵੀ ਤੂੰ ਵੈਸੇ ਤੇਰੇ 'ਚ ਕੋਈ। ਪਾਪਾ ਸਾਡੇ ਬਹੁਤ ਤਕੜੇ, ਬਹੁਤ ਜ਼ਿਆਦਾ ਮਾਈਂਡ, ਜੇ ਮੇਰੇ ਪਾਪਾ ਤੇ ਤੁਹਾਨੂੰ ਮੈਂ ਇੱਕ ਪੋਡਕਾਸਟ ਕਰਾ ਦੇਵਾਂ ਨਾ ਤਾਂ ਲੋਕ ਸੁਣਦੇ ਵੀ ਬੰਦੇ ਦਾ ਮਾਈਂਡ ਸੈੱਟ ਕੀ ਆ, ਉਹਨਾਂ ਤੇ 3 ਘੰਟੇ ਦਾ ਇੱਕ ਅਲੱਗ ਪੋਡਕਾਸਟ ਹੋ ਸਕਦਾ ਜੇ ਮੇਰੇ ਪਾਪਾ ਦੀ ਲਾਈਫ ਤੇ ਕਰਨਾ ਹੋਵੇ ਹਨਾ। ਉਹਨਾਂ ਨੇ ਦੇਖਿਆ ਵੀ ਇੱਕ ਵਾਰੀ ਮੈਂ ਘਰੇ ਆਇਆ, ਪਾਪਾ ਕਹਿੰਦੇ ਤੂੰ ਯਾਰ ਛੱਡ ਦੇ ਵੀ ਤੇਰੇ ਤੂੰ ਕਿਉਂ ਬੇਇੱਜ਼ਤੀ ਕਰਾਉਂਦਾ, ਕਹਿੰਦੇ ਵੀ ਕੀ ਸੈੱਟ ਮੈਂ ਜਦ ਕਿ ਪਲੇਅਰ ਵੀ ਕਹਿੰਦੇ ਸੀ ਮੈਨੂੰ, ਕਹਿੰਦੇ ਵੀ ਨਾ ਇਹ ਤਕੜਾ ਨਾ ਮਾੜਾ, ਮਾੜੇ 'ਚ ਵੀ ਨਹੀਂ ਤਕੜੇ, ਮੈਡੀਓਕਰ ਬੰਦਾ ਸਭ ਤੋਂ ਵੱਧ ਮਰਦਾ, ਤੁਹਾਨੂੰ ਵੀ ਪਤਾ ਹੀ ਆ ਹਨਾ। ਫਿਰ ਮੈਂ ਵੀਰੇ ਦੇ ਮਗਰ ਲੱਗ ਕੇ ਬਾਡੀ ਦਾ ਆਪਣਾ ਕੰਮ ਸ਼ੁਰੂ ਕਰਤਾ। 2017 'ਚ ਵੀਰੇ ਨੇ ਕਟਿੰਗ ਕੀਤੀ, ਫੋਟੋ ਸ਼ੂਟ ਕਰਾਇਆ, ਵੀਰਾ ਚਲਿਆ ਗਿਆ ਬਾਹਰ ਨੂੰ, ਠੀਕ ਆ, ਕੈਨੇਡਾ ਚਲੇ ਗਏ। ਉਹ ਤੋਂ ਉਦੋਂ ਤੱਕ ਮੈਨੂੰ ਬਾਡੀ ਦਾ ਸ਼ੌਂਕ ਪੈ ਚੁੱਕਿਆ ਸੀ। ਮੈਂ ਮਗਰ ਪ੍ਰੈਕਟਿਸ ਬਹੁਤ ਜ਼ਿਆਦਾ ਕੀਤੀ ਵੀਰੇ ਦੇ ਜਾਣ ਤੋਂ ਬਾਅਦ 'ਚ ਆਪਣੇ ਪਿੰਡ ਵੇਟ ਲਿਫਟਿੰਗ ਸੈਂਟਰ ਬਣ ਗਿਆ, ਉਹ ਮੁੰਡੇ ਆਪਣੇ ਘਰ ਦੇ ਸੀਗੇ ਨਾਲ, ਉਹਨਾਂ ਨਾਲ ਮੈਂ ਸਕੁਆਟ ਸਕੂਟ ਮਾਰਨ ਲੱਗ ਗਿਆ, ਲੱਤਾਂ ਦਾ ਸ਼ੌਂਕ ਪੈ ਗਿਆ। 2017 ਦੇ ਵਿੱਚ ਮੈਂ ਬਾਹਰ ਚਲਿਆ ਗਿਆ ਵੀਰੇ ਦੇ ਪਿੱਛੇ ਹੀ, ਜਿਵੇਂ ਕਹਿ ਲਾ ਵੀ।
ਥੋੜ੍ਹੇ ਜਿਹਾ ਮੈਂ ਵੀਰੇ ਤੋਂ 5-6 ਮਹੀਨੇ ਬਾਅਦ ਚਲਿਆ ਗਿਆ, ਠੀਕ ਆ। ਉਹ ਤੋਂ ਬਾਅਦ ਚ ਅਸੀਂ ਉੱਥੇ ਜਿਵੇਂ ਬੇਸਮੈਂਟ 'ਚ ਰਹਿੰਦੇ ਸੀ, ਠੀਕ ਆ। ਹੈਰੀ ਵੀਰੇ ਦੀ ਮਿਹਨਤ ਬਹੁਤ ਵੱਡੀ ਹੈ ਯਾਰ, ਮੈਂ ਤੁਹਾਨੂੰ ਦੱਸਿਆ ਨਾ ਵੀ ਜਦ ਅਗਲਾ ਟੌਪਿਕ ਆਪਣਾ ਹੈਰੀ ਵੀਰ ਤੇ ਆ ਜਾਊਗਾ, ਹੋ ਸਕਦਾ ਮੈਂ ਥੋੜ੍ਹੀਆਂ ਗੱਲਾਂ ਕਲੀਅਰ ਕਰਦਾ। ਪਹਿਲਾਂ ਮੈਂ kabaddi ਦਾ ਦੱਸ ਦੇਵਾਂ ਆਪਣਾ, ਹਨਾ। ਫਿਰ ਮੈਨੂੰ ਵੀਰਾ ਕਹਿੰਦਾ ਵੀ ਯਾਰ ਤੂੰ ਖੇਡ, ਕਹਿੰਦਾ ਵੀ ਵਹਿਮ ਹੀ ਆ ਇਹ ਟੀਕੇ ਟੂਕੇ ਦਾ, ਕਹਿੰਦਾ ਮਿਹਨਤ ਕਰ, ਕਹਿੰਦਾ ਵੀ ਜਦ ਬੰਦਾ ਕਹਿੰਦਾ ਸਭ ਤੋਂ ਕਹਿੰਦਾ ਜਿਹੜੀ ਜਾਨ ਆ ਨਾ, ਕਹਿੰਦਾ ਵੀ ਚੱਲ ਆਪਣੇ ਜਾਨ ਹੁੰਦੀ ਆ, ਕਹਿੰਦਾ ਦੂਜੇ ਫਿਰ ਛੋਟੇ ਲੱਗਦੇ ਹੁੰਦੇ ਨੇ, ਕਹਿੰਦਾ ਇੱਕ ਵਾਰੀ, ਕਹਿੰਦਾ ਜੇ ਤੇਰੀ ਬਾਂਹ 'ਚ ਜਾਨ ਆ, ਕਹਿੰਦਾ ਰੌਲਾ ਇਹ ਜਾਨ ਦਾ ਹੀ ਆ, ਕਹਿੰਦਾ ਮਿਹਨਤ ਕਰ। ਮੈਂ ਕਿਹਾ ਵੀ ਵੀਰੇ ਵੀ ਮੈਂ ਕਰੂੰਗਾ। ਕਹਿੰਦਾ ਤੂੰ ਖਾਣ ਪੀਣ ਦੀ ਟੈਨਸ਼ਨ ਛੱਡ ਦੇ, ਕਿਉਂਕਿ ਉੱਥੇ ਉਦੋਂ ਸਾਡਾ ਖਰਚਾ ਬਹੁਤ ਜ਼ਿਆਦਾ ਸੀ। ਤੁਹਾਨੂੰ ਪਤਾ ਕਿ ਤੁਸੀਂ ਇੰਡੀਆ 'ਚ ਜਿੱਡੇ ਮਰਜ਼ੀ ਰਜਵਾੜੇ ਹੋ, ਜਿਹੜਾ ਕੈਨੇਡਾ ਦਾ ਸਿਸਟਮ ਆ ਨਾ, ਕੈਨੇਡਾ ਦਾ ਅਲੱਗ ਹੀ ਆ। ਉੱਥੇ ਤੁਹਾਨੂੰ ਵੀਰੇ ਨੇ ਬਹੁਤ ਮਿਹਨਤ ਕਰਦੀ ਕਿ ਜਿਵੇਂ ਕਿ ਚੱਲ ਰਿਹਾ ਸੀ, ਵੀਰਾ ਮੈਨੂੰ ਕਹਿੰਦਾ ਵੀ ਤੂੰ ਖਾ, ਇੰਨੀ ਮਿਹਨਤ ਕੀਤੀ। ਮੈਨੂੰ ਇੱਕ ਵਾਰੀ ਨਾ ਵੀ ਮੈਨੂੰ ਦਿਮਾਗ 'ਚ ਮੇਰੇ ਬਹਿ ਗਿਆ, ਮੈਂ ਕਿਹਾ ਵੀ ਨਹੀਂ ਯਾਰ ਵੀ ਇੱਕ ਵਾਰ ਤਾਂ ਕਰਨੀ। ਮੈਂ ਛੱਡ ਗਿਆ ਸੀ, ਪਰ ਪਰਮਾਤਮਾ ਨੇ ਮੇਰੇ ਦਿਮਾਗ 'ਚ ਔਰ kabaddi ਨੇ ਔਰ ਪਰਮਾਤਮਾ ਨੇ ਮੈਨੂੰ ਦੋਨਾਂ ਨੇ ਛੱਡਿਆ ਨਹੀਂ। ਮੈਂ ਕੀ ਕੀਤਾ, ਮੈਂ ਇੰਨੀ ਮਿਹਨਤ ਕੀਤੀ, ਮੈਂ ਦੱਸ ਨਹੀਂ ਸਕਦਾ, ਸ਼ਬਦ ਨਹੀਂ ਮੇਰੇ ਕੋਲੇ ਵੀ ਮੈਂ ਇੰਨਾ ਜ਼ਿਆਦਾ ਹਾਰਡ ਵਰਕ ਕੀਤਾ ਨਾ। ਵੀਰੇ ਨੇ ਸਾਰੀਆਂ ਚੀਜ਼ਾਂ ਕਰਨੀਆਂ, ਚੱਲ ਵੀਰੇ ਦਾ ਡਾਈਟਿੰਗ ਚੱਲਦੀ ਸੀ ਨਾਲ ਉਹਨਾਂ ਦੀ, ਨਾਲ ਨਾਲ ਮੈਂ ਵੀ ਕਰੀ ਗਿਆ। ਫਿਰ ਉੱਥੇ ਸਰੀ ਟੂਰਨਾਮੈਂਟ ਹੋਇਆ ਸੀ, ਇੱਥੋਂ ਸਾਰੇ ਬੰਦੇ ਖੇਡਦੇ ਗਏ ਸੀ ਹਨਾ। ਵੀਰੇ ਮੈਂ ਨਾਰਮਲ ਬੈਠਾ ਸੀਗਾ, 2, 1.5, 2, 2, 2.5 ਸਾਲ ਤੋਂ ਮੈਂ kabaddi ਖੇਡਿਆ ਨਹੀਂ ਸੀ ਹਨਾ। ਫਿਰ ਜਿੱਥੇ ਅਸੀਂ ਰਹਿੰਦੇ ਸੀ ਉੱਥੇ ਨਾ ਥੋੜ੍ਹੇ ਜਿਹੇ ਫਰਕ ਵੇਲੇ kabaddi ਦਾ ਟੂਰਨਾਮੈਂਟ ਹੁੰਦਾ ਸੀ, ਮੈਨੂੰ ਕਿਸੇ ਨੇ ਨਹੀਂ ਪੁੱਛਿਆ ਵੀ ਤੂੰ ਖੇਡਣਾ ਜਾਂ ਨਹੀਂ ਖੇਡਣਾ, ਪਰ ਮੈਨੂੰ ਲੱਗਦਾ ਸੀ ਮੈਨੂੰ ਕੋਈ ਫੋਨ ਕਰੂਗਾ ਵੀ ਤੂੰ ਖੇਡ ਹਨਾ। ਉਹ ਮੈਨੂੰ ਇੰਨਾ ਇੰਨਾ ਅਪਸੈਟ ਹੋਇਆ, ਮੈਂ ਕਿਹਾ ਵੀ ਯਾਰ ਵੀ ਜਮਾਂ ਹੀ ਵੀ ਥੱਲੇ ਆ ਗਏ ਯਾਰ ਹਨਾ, ਵੀ ਹਾਂ, ਮੈਂ ਕਿਹਾ ਵੀ ਯਾਰ ਵੀ ਕਿਸੇ ਨੇ ਪੁੱਛਿਆ ਹੀ ਨਹੀਂ, ਕਿਸੇ ਟੀਮ ਵਾਲਿਆਂ ਨੇ ਯਾਰ ਵੀ ਆਏ ਵੀ ਨਹੀਂ ਕਿਹਾ ਵੀ ਤੂੰ ਆ ਜਾ ਹਨਾ।
ਗੁਆਂਢ 'ਚ ਨਹੀਂ ਕਿਸੇ ਬੋਲਿਆ।
ਇੱਕ ਦੋ ਮਾੜੀਆਂ ਟੀਮਾਂ ਵੀ ਸੀ, ਮੈਂ ਕਿਹਾ ਉਹਨਾਂ ਨੇ ਵੀ ਫੋਨ ਕੀਤਾ, ਤੇ ਮੈਨੂੰ ਰੋਣਾ ਆਇਆ ਬਹੁਤ ਬਹੁਤ। ਮੈਂ ਕਿਹਾ ਵੀ ਯਾਰ ਵੀ ਇੱਥੇ ਕਿਹਦੇ ਮੂਹਰੇ ਰੋਵਾਂ ਹਨਾ।
ਕਿੰਨੀ ਏਜ ਉਦੋਂ?
ਉਦੋਂ ਏਜ ਮੈਨੂੰ ਲੱਗਦਾ ਵੀ 26 ਸਾਲ ਦੀ ਉਮਰ ਹੋਣੀ ਹੈ ਮੇਰੀ। ਮੈਨੂੰ ਰੋਣਾ ਆਇਆ ਬਹੁਤ ਜ਼ਿਆਦਾ। ਮੈਂ ਕਿਹਾ ਵੀ ਵੀਰੇ ਨੂੰ, ਮੈਂ ਕਿਹਾ ਵੀ ਵੀਰੇ ਮੈਨੂੰ ਕਾਰ ਦੀ ਚਾਬੀ ਚਾਹੀਦੀ। ਕਹਿੰਦਾ ਤੂੰ ਕਿਹੜਾ ਇੱਥੇ ਚਲਾ ਸਕਦਾ ਨਾ, ਕਿਉਂਕਿ ਉੱਥੇ ਮੈਂ ਲਾਇਸੈਂਸ ਆਇਆ ਨਹੀਂ ਸੀ। ਮੈਂ ਕਿਹਾ ਮੈਂ ਹੁਣ ਕਾਰ 'ਚ, ਮੈਂ ਕਿਹਾ ਫੋਨ ਕਰਨਾ ਵੀਰੇ ਨੂੰ। ਮੈਂ ਕਾਰ 'ਚ ਬਹਿ ਕੇ ਬਹੁਤ ਰੋਇਆ। ਤੇ ਕਾਰ ਮੈਂ ਸੰਦੀਪ ਮਹੇਸ਼ਵਰੀ, ਉਦੋਂ ਤੁਹਾਨੂੰ ਪਤਾ ਲਾਈਫ ਚੇਂਜਿੰਗ ਸੈਮੀਨਾਰ ਕੀਤਾ ਸੀ ਉਹਨਾਂ ਨੇ ਇੱਕ, ਮੈਂ ਉਹ ਸੁਣਿਆ ਹਨਾ, ਸੁਣਿਆ ਉਹ ਤੁਸੀਂ ਪੂਰਾ ਸੁਣ ਕੇ ਦੇਖੋ, ਉਹਨਾਂ ਨੇ ਉਹ ਸੁਣਿਆ ਸੀ। ਮੈਂ ਇੰਨਾ ਰੋਇਆ ਕਾਰ 'ਚ ਬਹਿ ਕੇ, ਮੈਂ ਕਿਹਾ ਯਾਰ ਮੈਂ ਜ਼ੀਰੋ ਹੋ ਗਿਆ ਅੱਜ। ਤੇ ਉਦੋਂ ਰੋ ਰੋ ਕੇ ਮੇਰਾ ਮਨ ਦਾ ਗੁਬਾਰ ਨਿਕਲ ਗਿਆ ਸੀ। ਉਹ ਮਹੇਸ਼ਵਰੀ ਸਾਹਿਬ ਕਹਿੰਦੇ ਵੀ ਆਸਾਨ ਹੈ, ਉਹਨਾਂ ਦਾ ਇੱਕ ਡਾਇਲੋਗ ਆ, ਸੁਣਿਆ ਹੋਊਗਾ, ਆਸਾਨ ਹੈ। ਮੈਂ ਉਹ ਦਿਮਾਗ 'ਚ ਪਾ ਲਿਆ, ਮੈਂ ਕਿਹਾ ਆਸਾਨ ਹੈ, ਕੁਛ ਨਹੀਂ ਹੁੰਦਾ। ਹੈਰੀ ਵੀਰ ਨੇ ਮੈਨੂੰ ਉਦੋਂ ਕਿਹਾ ਸੀਗਾ, ਕਹਿੰਦਾ ਤੂੰ ਇਹਨੂੰ ਸੰਦੀਪ ਨੂੰ ਸੁਣਿਆ ਕਰ ਵੀ ਤੈਨੂੰ ਇਸ ਟਾਈਮ ਇਹਦੀ ਲੋੜ ਆ। ਵੀਰੇ ਨੇ ਦੇਖ ਲਿਆ ਵੀ ਥੋੜ੍ਹਾ ਜਿਹਾ ਵੱਧ ਸੋਚਦਾ ਨਾ, ਕਿਉਂਕਿ ਉਦੋਂ ਵੀਰਾ ਹੀ ਆਪਣੀ ਇੰਨੀ ਜ਼ਿਆਦਾ ਸਟਰਗਲ 'ਚ ਸੀ। ਵੀਰੇ ਕੋਲ ਵੀ ਬਸ ਮੇਰੇ ਲਈ ਥੋੜ੍ਹਾ ਹੀ ਟਾਈਮ ਹੁੰਦਾ ਸੀ, ਕਿਉਂਕਿ ਉਹਨੂੰ ਕੰਮ ਕਾਰ ਬਹੁਤ ਕਰਨੇ ਪੈਂਦੇ ਸੀ, ਭੱਜ ਨੱਠ ਵੀਰੇ ਦੀ ਹਨਾ। ਮੈਂ ਇੰਨੀ ਮਿਹਨਤ ਕੀਤੀ ਬਾਈ, ਬਸ ਮੇਰਾ ਮੈਂ ਕਿਹਾ ਵੀ ਸੁਪਨਾ ਹੀ ਆ ਵੀ ਹੁਣ ਬਸ ਕੁਛ ਕਰਨਾ। ਮੈਨੂੰ ਚੱਲ ਮੌਕਾ ਮਿਲ ਗਿਆ ਉੱਥੇ ਖੇਡਣ ਦਾ। ਪਹਿਲੀ ਟੂਰਨਾਮੈਂਟ ਦੇ ਵਿੱਚ ਮੈਂ ਬਹੁਤ ਜ਼ਿਆਦਾ ਵਧੀਆ ਖੇਡਿਆ, ਕਿਉਂਕਿ ਮੇਰੇ ਸਰੀਰ ਦੀ ਇੰਨੀ ਕੁ ਮੈਂ ਤਿਆਰੀ ਕਰਤੀ ਸੀ ਉੱਥੇ ਵੀ ਇਹ ਨਹੀਂ ਵੀ ਮੈਂ ਥੋੜ੍ਹੇ ਚਿਰ ਤਿਆਰੀ ਕਰਤੀ, ਕਿਉਂਕਿ ਜਿਹੜੀ ਮਸਲ ਦੀ ਮੈਮਰੀ ਸੀ ਮੇਰੇ ਕੋਲ ਸੀ, ਮੈਨੂੰ ਮਾੜਾ ਮਾੜਾ ਖੇਡਣ ਸੀ, ਮਾਈਂਡ ਸੈੱਟ ਹੋ ਗਿਆ। ਜਿਹੜੀ ਤੁਹਾਨੂੰ ਕਹਿੰਦੇ ਦਿਮਾਗ ਜਾਂ ਪਾਵਰ ਬਾਡੀ 'ਚ ਨਹੀਂ ਦਿਮਾਗ 'ਚ ਹੁੰਦੀ ਆ। ਪਹਿਲੀ ਮੈਂ ਬਹੁਤ ਵਧੀਆ ਖੇਡਿਆ, ਬਹੁਤ ਜ਼ਿਆਦਾ ਵਧੀਆ ਖੇਡਿਆ। ਉਹ ਤੋਂ ਬਾਅਦ 'ਚ ਚੱਲ ਮੈਂ ਸਾਰੀ ਟੂਰਨਾਮੈਂਟ ਵਧੀਆ ਖੇਡ ਗਿਆ। ਉਹਦੇ ਤੋਂ ਬਾਅਦ ਵੈਨਕੂਵਰ ਦੇ ਸੀਜ਼ਨ ਤੋਂ ਬਾਅਦ ਟੋਰਾਂਟੋ ਦੇ ਸੀਜ਼ਨ 'ਚ kabaddi ਹੁੰਦੀ ਆ।
ਟੋਰਾਂਟੋ ਦੀ kabaddi ਸਭ ਤੋਂ ਔਖੀ kabaddi ਮੰਨੀ ਜਾਂਦੀ ਆ, ਸਮਝ ਗਏ? ਉੱਥੇ ਮਾੜਾ ਬੰਦਾ ਖੇਡ ਨਹੀਂ ਸਕਦਾ। ਨਾਲ ਜੀ ਗੱਲ ਹੱਡ ਭੰਨਣ ਵਾਲਾ ਕੰਮ ਆ, ਜਿਹੜੇ ਮੁੰਡੇ ਖੇਡਦੇ ਨੇ ਉਹਨਾਂ ਨੂੰ ਪਤਾ ਵੀ ਸੀਨ ਹੁੰਦਾ ਕੀ ਆ ਉੱਥੇ, ਵੀ ਇੱਕ ਇੱਕ ਨੰਬਰ ਤੁਹਾਨੂੰ ਮਿਲਦਾ ਕਿਵੇਂ ਆ। ਮੈਂ ਚਲੋ ਮੈਨੂੰ ਟੋਰਾਂਟੋ ਤੋਂ ਫੋਨ ਆ ਗਿਆ, ਕਹਿੰਦੇ ਸੀ ਤੈਨੂੰ ਖਿਡਾਉਣਾ, ਤੇ ਮੈਨੂੰ ਬੜਾ ਵਧੀਆ ਲੱਗਿਆ। ਮੈਂ ਕਿਹਾ ਯਾਰ ਮੈਂ ਵੀ ਖੇਡਣ ਜਾਊਂਗਾ ਉੱਥੇ, ਹਨਾ। ਉਹ ਤੋਂ ਬਾਅਦ ਚ ਇੱਕ ਮੇਰਾ ਨਾਲ ਦਾ ਸੀਗਾ ਫਰੈਂਡ ਮੇਰਾ, ਅਸੀਂ ਇਕੱਠੇ ਖੇਡਦੇ ਸੀਗੇ, ਉਹਨੂੰ ਪਤਾ ਸੀ ਵੀ ਬੰਦਾ ਯਾਰ ਇਹ ਬਿਲਕੁਲ ਨੈਚੁਰਲ ਆ। ਅਸੀਂ ਏਅਰਪੋਰਟ ਤੇ ਬੈਠੇ ਸਾਰੇ ਜਣੇ, ਹਨਾ, ਅੱਜ ਵੀ ਗੱਲ ਭੁੱਲਦੀ ਨਹੀਂ। ਜਦੋਂ ਤੁਹਾਡਾ ਮਾਈਂਡ ਸੈੱਟ ਹੁੰਦਾ, ਉਹ ਮੈਨੂੰ ਕਹਿੰਦਾ ਮੇਰੀ ਗੱਲ ਸੁਣ ਹੋ ਰਿਹਾ। ਮੈਂ ਕਿਹਾ ਹਾਂ, ਉਹ ਵੱਡਾ ਹੀ ਸੀ ਬਾਈ ਮੇਰੇ ਤੋਂ, ਹਨਾ। ਕਹਿੰਦਾ ਚੱਲਿਆ ਤਾਂ ਹੈਗਾ, ਕਹਿੰਦਾ ਤੂੰ ਉੱਥੇ ਨੂੰ, ਕਹਿੰਦਾ ਤੈਨੂੰ ਮਾਰ ਦੇਣਗੇ ਇਹ, ਕਹਿੰਦਾ ਤੈਨੂੰ ਇੰਨਾ ਪਤਾ ਵੀ ਉੱਥੇ ਹਿਸਾਬ ਕਿਤਾਬ ਕੀ ਚੱਲਦਾ। ਮੇਰਾ ਮਾਈਂਡ ਸੈੱਟ ਇਹੋ ਜਿਹਾ ਸੀ, ਮੈਂ ਕਿਹਾ ਤੂੰ ਹੁੰਦਾ ਦੇਖੇਂਗੇ ਯਾਰ।